ਪੰਜਾਬ 'ਚ ਆਪ ਦੀ ਸਰਕਾਰ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣ ਅਤੇ ਸਰਕਾਰੀ ਹਸਪਤਾਲਾਂ ਦੀ ਹਾਲਤ ਸੁਧਾਰਨ ਦੇ ਅਨੇਕਾਂ ਦਾਅਵੇ ਕਰਦੀ ਹੈ, ਪਰ ਸਾਫ਼ ਸਫਾਈ ਦੇ ਮਾਮਲੇ 'ਚ ਜ਼ਿਆਦਾਤਰ ਸਰਕਾਰੀ ਹਸਪਤਾਲਾਂ ਦੀ ਹਾਲਤ ਬੇਹੱਦ ਹੀ ਦਰਦਨਾਕ ਹੈ। ਇਹਨਾਂ 'ਚ ਲੁਧਿਆਣਾ ਜ਼ਿਲ੍ਹੇ ਦਾ ਸਿਵਲ ਹਸਪਤਾਲ ਵੀ ਸ਼ਾਮਲ ਹੈ। ਲੁਧਿਆਣਾ ਜ਼ਿਲ੍ਹੇ ਦਾ ਸਿਵਲ ਹਸਪਤਾਲ ਅੱਜਕੱਲ੍ਹ ਘਟੀਆ ਦਰਜੇ ਦੀ ਸਫਾਈ ਵਿਵਸਥਾ, ਬਦਹਾਲ ਸੀਵਰੇਜ ਸਿਸਟਮ ਅਤੇ ਸਿਹਤ ਵਿਭਾਗ ਦੀ ਲਾਪਰਵਾਹੀ ਕਾਰਨ ਚੂਹਿਆਂ ਦਾ ਪਿਕਨਿਕ ਪੁਆਇੰਟ ਬਣ ਚੁੱਕਿਆ ਹੈ। ਇਸ ਹਸਪਤਾਲ ਦੇ ਮਦਰ ਐਂਡ ਚਾਈਲਡ ਯੂਨਿਟ ਦੇ ward, bathroom, bed, bench, table, ਮਰੀਜ਼ਾਂ ਦੇ ਖਾਣ-ਪੀਣ ਦਾ ਸਮਾਨ, ਵਾਰਡ 'ਚ ਰੱਖੀਆਂ ਦਵਾਈਆਂ ਅਤੇ ਫਾਈਲਾਂ ਤੇ ਦੌੜਦੇ ਚੂਹੇ ਦਿਨ ਰਾਤ ਪਿਕਨਿਕ ਮਨਾਉਂਦੇ ਪਾਰਟੀ ਕਰਦੇ ਹਨ। ਮਦਰ ਐਂਡ ਚਾਈਲਡ ਯੂਨਿਟ ਦੇ ਜੱਚਾ ਬੱਚਾ ਵਾਰਡ 'ਚ ਹਰ ਸਮੇਂ ਸੈਂਕੜਿਆਂ ਦੀ ਗਿਣਤੀ 'ਚ ਚੂਹੇ ਘੁੰਮਦੇ ਹਨ ਅਤੇ ਨਰਸਿੰਗ ਸਟਾਫ ਦੀਆਂ ਅੱਖਾਂ ਸਾਹਮਣੇ ਹੀ ਮਰੀਜ਼ਾਂ ਦੇ ਉੱਪਰ ਅਤੇ ਉਹਨਾਂ ਦੇ ਖਾਣ ਪੀਣ ਦੇ ਸਮਾਨ ਤੇ ਭੱਜੇ ਫਿਰਦੇ ਹੋਏ ਜੰਮ ਕੇ ਆਤੰਕ ਮਚਾਉਂਦੇ ਹਨ। ਇੱਥੋਂ ਤੱਕ ਕਿ ਆਉਣ ਵਾਲੀਆਂ ਗਰਭਵਤੀ ਔਰਤਾਂ ਦਿਨ 'ਚ ਤਾਂ ਕਿਸੇ ਤਰੀਕੇ ਨਾਲ ਚੂਹਿਆਂ ਤੋਂ ਆਪਣਾ ਬਚਾਅ ਕਰ ਲੈਂਦੀਆਂ ਹਨ, ਪਰ ਰਾਤ ਸਮੇਂ ਸਥਿਤੀ ਇੰਨੀ ਭਿਆਨਕ ਹੋ ਜਾਂਦੀ ਹੈ ਕਿ ਉਹ ਚੂਹਿਆਂ ਦੇ ਕੱਟਣ ਦੇ ਡਰੋਂ ਚੰਗੀ ਤਰ੍ਹਾਂ ਸੌ ਵੀ ਨਹੀਂ ਪਾਉਂਦੀਆਂ ਅਤੇ ਸਾਰੀ ਰਾਤ ਜਾਗ ਕੇ ਕੱਟਦੀਆਂ ਹਨ। ਝੁੰਡ ਬਣਾ ਕੇ ਚੂਹੇ ਕਦੇ ਮਰੀਜ਼ਾਂ ਦੇ ਬੈੱਡ ਤੇ ਚੜ੍ਹਦੇ ਹਨ ਅਤੇ ਕਦੇ ਖਾਣ ਪੀਣ ਦੇ ਸਮਾਨ ਤੇ ਦਵਾਈਆਂ ਨੂੰ ਨੁਕਸਾਨ ਪਹੁੰਚਾਉਂਦੇ ਹਨ। ਇਹ ਚੂਹੇ ਹੁਣ ਤੱਕ ਕਈ ਮਰੀਜ਼ਾਂ ਨੂੰ ਕੱਟ ਚੁੱਕੇ ਹਨ ਤੇ ਵਾਰਡ 'ਚ ਪਈਆਂ ਕਈ ਜ਼ਰੂਰੀ ਫਾਈਲਾਂ ਨੂੰ ਕੁਤਰ ਚੁੱਕੇ ਹਨ। ਹਾਲਾਤ ਇਹ ਹਨ ਕਿ ਮਦਰ ਐਂਡ ਚਾਈਲਡ ਯੂਨਿਟ ਦੇ ਡਾਕਟਰ ਤੇ ਨਰਸਿੰਗ ਸਟਾਫ ਚੂਹਿਆਂ ਦੀ ਹਾਜ਼ਰੀ 'ਚ ਗਰਭਵਤੀ ਔਰਤਾਂ ਦਾ ਇਲਾਜ ਕਰਨ ਦੇ ਆਦੀ ਹੋ ਗਏ ਹਨ। ਇਸ ਸਬੰਧੀ ਐਸਐਮਓ ਮਨਦੀਪ ਕੌਰ ਸਿੱਧੂ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਹੈਲੋ।
ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹਾਂਜੀ।
ਸੋਨੀ ਗੱਲ ਕਰ ਰਿਹਾ ਜੀ Jujhar Times ਤੋਂ।
ਜੀ ਬੋਲੋ।
ਤੇ ਮੈਡਮ, ਇੱਕ ਵੀਡੀਓ ਵਾਇਰਲ ਹੋਈ ਹੈ ਜੀ ਚੂਹਿਆਂ ਵਾਲੀ।
ਹਾਂਜੀ ਹਾਂਜੀ।
ਮੈਡਮ, ਉਹ 'ਤੇ ਕੀ ਕਹਿਣਾ ਹੈ ਜੀ?
ਉਹਦੇ ਤੇ ਇਹ ਕਹਿਣਾ ਸਰ ਕਿ ਸਾਡੀ ਟੀਮ ਕੰਮ ਕਰ ਰਹੀ ਹੈ।
ਅੱਛਾ ਜੀ।
ਸਾਡੇ ਵਿਜ਼ਿਟ ਹੋਇਆ ਸੀ ਐਸਡੀਐਮ ਸਰ ਦਾ ਛੇ ਤਰੀਕ ਨੂੰ ਡੀਸੀ ਮੈਮ ਦੇ ਬਿਹਾਫ ਤੇ, ਤੇ ਉਹਨਾਂ ਨੇ ਪੀਏਯੂ ਦੀ ਟੀਮ ਹੈ ਜ਼ੂਲੋਜੀ ਦੀ, ਉਹ ਉੱਨੀ ਤਰੀਕ ਨੂੰ ਆ ਕੇ ਪੈਸਟ ਕੰਟਰੋਲ ਦੀ ਮੈਡੀਸਨ ਪਾ ਕੇ ਗਈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਕਾਫੀ ਚੂਹੇ ਮਰ ਗਏ ਉਹਦੇ ਨਾਲ, ਤੇ ਕਾਰਪੋਰੇਸ਼ਨ ਨੂੰ ਚਿੱਠੀ ਲਿਖੀ ਗਈ ਹੈ ਕਿ ਪਿੱਛੇ ਇੱਕ ਡੰਪ ਯਾਰਡ ਹੈ, ਉੱਥੋਂ ਚੂਹਿਆਂ ਦੀ ਆਮਦ ਹੈਗੀ ਹੈ, ਜਿਹੜਾ ਪਿੱਛੇ ਸੀਐਮਸੀ ਕੋਲੇ ਹੈ, ਲੇਬਰ ਰੂਮ ਤੇ ਸੀਐਮਸੀ ਦੇ ਵਿੱਚ, ਕਿ ਉਹ ਹਟਵਾਇਆ ਜਾਵੇ ਜਲਦੀ ਤੋਂ ਜਲਦੀ।
ਅੱਛਾ ਜੀ। ਹਾਂਜੀ। ਹਾਂਜੀ।
ਐਸਡੀਓ ਪੀਐਚਐਸਸੀ ਨੂੰ ਚਿੱਠੀ ਲਿਖ ਕੇ ਦੇ ਦਿੱਤੀ ਗਈ ਹੈ ਕਿ ਇਹ ਜਿਹੜਾ ਮਲਬਾ ਹੈ ਉਹ ਜਲਦੀ ਤੋਂ ਜਲਦੀ, ਜਿਹੜਾ ਬਿਲਡਿੰਗ ਉੱਪਰ ਨਾ ਬਿਲਡਿੰਗ ਬਣ ਰਹੀ ਹੈ, ਜੇ ਤੁਸੀਂ ਧਿਆਨ ਦਿੱਤਾ ਹੋਊਗਾ ਸੌ ਬੈੱਡ ਹੋਰ ਦੀ, ਕਿ ਉਹਦਾ ਜਿਹੜਾ ਮਲਬਾ ਉਹਨੂੰ ਚੁਕਵਾਇਆ ਜਾਵੇ ਚੂਹਿਆਂ ਦੀ ਆਮਦ ਘਟਾਉਣ ਲਈ, ਬਿਲਡਿੰਗ ਦੀ ਸਪੀਡ ਫਾਸਟ ਕੀਤੀ ਜਾਵੇ।
ਅੱਛਾ ਜੀ। ਹਾਂਜੀ। ਅੱਛਾ ਜੀ।
ਜਿੰਨੇ ਡਕਟ ਹੈ ਅੱਜ ਅਸੀਂ ਕਲੋਜ਼ ਵੀ ਕਰਤੇ ਨੇ ਜੀ। ਜੇਕਰ ਫਿਰ ਵੀ ਕੋਈ ਡਕਟ ਕਿਤੋਂ ਹੈ, ਕੋਈ ਪੈਨਲ ਟੁੱਟਿਆ ਹੈ, ਤਾਂ ਉਹ ਐਕਸੀਅਨ ਨੂੰ ਵੀ ਲਿਖਤੀ ਹੈ ਕਿ ਉਹਦੀ ਛੇਤੀ ਤੋਂ ਛੇਤੀ ਰਿਪੇਅਰ ਕਰ ਦਿੱਤੀ ਜਾਵੇ।
ਅੱਛਾ। ਹਾਂਜੀ।
ਸੈਕਿੰਡ ਟੀਮ ਵੀ ਅੱਜ ਆ ਗਈ ਜੀ, ਮਿਸਟਰ ਸੰਜੀਵ ਅਰੋੜਾ ਜੀ ਨੇ ਭੇਜੀ ਹੈ, ਉਹ ਵੀ ਆਪਣਾ ਕੰਮ ਪਰਸੋਂ ਤੋਂ ਸਟਾਰਟ ਕਰ ਰਹੀ ਹੈ, ਉਹ ਕੋਈ ਸੋਲੂਸ਼ਨ ਪਾ ਦੇਣਗੇ, ਠੀਕ ਹੈ।
ਓਕੇ। ਓਕੇ।
ਤੇ ਅੱਜ ਇਹੀ ਟੀਮ ਜਿਹੜਾ ਮੈਂ ਤੁਹਾਨੂੰ ਹੁਣੀ ਵੇਰਵਾ ਦੇ ਕੇ ਚੁੱਕੀ ਹਾਂ ਉੱਨੀ ਤਰੀਕ ਨੂੰ, ਸੇਮ ਟੀਮ ਅੱਜ ਫੇਰ ਆ ਕੇ ਪਿੰਜਰੇ ਰੱਖ ਕੇ ਗਈ ਹੈ। ਜਿਹੜੇ ਕੋਈ ਅੰਦਰਲੇ ਚੂਹੇ ਰਹਿ ਗਏ ਨੇ ਤੇ ਉਹ ਪਿੰਜਰਿਆਂ ਦੇ ਵਿੱਚ ਆ ਜਾਣਗੇ।
ਹਾਂਜੀ।
ਫਿਰ ਇਹੀ ਟੀਮ ਕੱਲ ਤੇ ਪਰਸੋਂ ਡੇਲੀ ਆਏਗੀ ਤੇ ਚੂਹਿਆਂ ਨੂੰ ਲੈ ਜਾਏਗੀ ਪਿੰਜਰੇ ਸਣੇ। ਸੈਕੰਡਲੀ, ਐਨਜੀਓ ਨੂੰ ਚਿੱਠੀ ਕੱਢ ਦਿੱਤੀ ਗਈ ਹੈ ਕਿ ਜਿਹੜੇ ਤੁਸੀਂ ਤੁਹਾਡੇ ਡਿਸਪੋਜ਼ੇਬਲ ਭਾਂਡੇ ਨਹੀਂ ਵਰਤਣੇ, ਜਨਰਲ ਵੇਸਟ ਵੱਧ ਜਾਂਦਾ ਸਾਡਾ, ਤੇ ਪੇਸ਼ੈਂਟਸ ਵਾਸਤੇ ਅਸੀਂ ਸਾਈਨੇਜਸ ਲਾਉਣ ਲੱਗੇ ਹਾਂ ਵੀ ਖਾਣ ਪੀਣ ਦਾ ਸਮਾਨ ਹੈ ਨਾ ਜਿਹੜਾ, ਪੇਸ਼ੈਂਟ ਵੀ ਥੋੜਾ ਕੋਆਪਰੇਟ ਕਰਨ ਵੀ ਫਾਲਤੂ ਇੱਧਰ ਉੱਧਰ ਸੈਲਫਾਂ ਤੇ ਨਹੀਂ ਸਿੱਟਣਾ ਚੂਹਿਆਂ ਨੂੰ ਅਟਰੈਕਟ ਕਰਨ ਲਈ।
ਅੱਛਾ। ਹਾਂਜੀ। ਓਕੇ। ਓਕੇ। ਓਕੇ।
ਬਾਕੀ ਅਸੀਂ ਔਨਗੋਇੰਗ ਪ੍ਰੋਸੈਸ ਹੈ ਜੀ, ਅਸੀਂ ਜਲਦੀ ਇਹ ਤੇ ਕਾਬੂ ਪਾ ਲਾਂਗੇ।
ਤੇ ਮੈਡਮ ਇੱਕ ਚੀਜ਼ ਇੱਕ ਚੀਜ਼ ਹੋਰ ਹੈਗੀ ਹੈ ਜੀ, ਇੱਕ ਇੱਕ ਕਿਸੇ ਲੇਡੀ ਨੂੰ ਜਿਹਦੇ ਕਹਿੰਦੇ ਡਿਲੀਵਰੀ ਹੋਈ ਸੀ, ਉਹਨੂੰ ਕਹਿੰਦੇ ਰੈਟ ਬਾਈਟ ਵੀ ਹੋਈ ਹੈ।
ਸਟੱਡੀ ਨਹੀਂ, ਐਸਾ ਕੁਝ ਨਹੀਂ ਹੈ, ਇਹ ਗਲਤ ਇਨਫੋਰਮੇਸ਼ਨ ਹੈ।
ਚਲੋ ਠੀਕ ਹੈ।
ਓਕੇ।